ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਬਾਈ? ਉਮੀਦ ਕਰਦਾ ਸਾਰੇ ਭਰਾ ਵਧੀਆ ਹੋਣਗੇ। ਤੇ ਆ ਜਾਓ ਬਈ, ਆਪਾਂ ਤੁਹਾਨੂੰ ਸ਼ੌਕ ਕਰਾਉਣੇ ਜਾਨਵਰਾਂ ਦਾ। ਇਹ ਆਪਣੇ ਤੇ ਆਹ ਬਈ ਜਾਨਵਰ ਆ ਬਈ, ਤੇ ਸੇਲ ਆ ਬਈ। ਇਹ ਦੋਨੇ ਨਰ ਆ ਗਏ, kabootar ਆ ਗਏ। ਤੇ ਆਹ kabootar ਦੇਖ ਸਕਦੇ ਹੋ ਬਈ, ਪੂਸ ਨਾਲੋਂ ਕੰਨੀਆਂ ਗਾਹਾਂ ਲੰਘਦੀਆਂ, ਦੇਖ ਸਕਦੇ ਹੋ। ਪੂਰੇ ਗਾਰੰਟੀ ਵਾਲੇ kabootar ਆ ਬਈ, ਛੱਡਣ ਵਾਲੇ ਹੈਗੇ ਸਾਰੇ ਇਹਨਾਂ ਦੇ ਭੈਣ ਭਰਾ, ਬਾਕੀ ਛੱਡੇ ਵੇ ਵੀ ਆ। ਤੇ ਇਹ ਬਈ ਕੁਛ ਥੋੜੀ ਮਜਬੂਰੀ ਕਰਕੇ ਦੇਣੇ ਹੈਗੇ, kabootar ਜ਼ਿਆਦਾ ਆ ਗਏ ਬਈ ਛੱਡਣ ਵਾਲੇ, ਤੇ ਕੁਛ ਇਹਨਾਂ ਦੇ ਭਰਾ ਰੱਖ ਲਏ ਹਜੇ। ਮਤਲਬ ਵੀ ਇਹ ਸਿੱਧੇ ਹੀ ਕਰੇ ਵੇ ਵੀ ਢਾਂਗੀਆਂ ਤੇ ਚੜਾਏ ਆ, ਉਡਾਏ ਕੋਈ ਨਹੀਂ ਗੇ। ਤੇ ਬਾਕੀ ਇਹਨਾਂ ਦੇ ਭੈਣ ਭਰਾ ਕੱਢ ਲਏ ਸੀਗੇ। kabootar ਜ਼ਿਆਦਾ ਕਰਕੇ ਬਈ ਦੇਣੇ ਆ ਇਹ kabootar. ਤੇ ਜਿਹੜੇ ਭਰਾ ਨੂੰ ਚਾਹੀਦੇ ਆ, ਕਾਲ ਕਰ ਸਕਦਾ ਬਈ। ਬਰਨਾਲਾ ਜ਼ਿਲ੍ਹਾ, ਵੀਡੀਓ 'ਚ ਨੰਬਰ ਪਾਵਾਂਗੇ ਆਪਾਂ, ਮਾਲਵਾ ਇਲਾਕਾ, ਤੇ ਡਿਲੀਵਰੀ ਵੀ ਹੋ ਜੂਗੀ ਬਈ। ਤੇ ਕਬੂਤਰਾਂ ਦੀ ਗਾਰੰਟੀ ਹੋਊ ਬਈ ਪੂਰੀ। ਜਿਹੜਾ ਭਰਾ ਲੈ ਕੇ ਜਾਊ ਬਈ, ਬਾਜੀ ਛੱਡ ਸਕਦਾ। ਇਹਨਾਂ ਦੇ ਭੈਣ ਭਰਾ ਸਾਰੇ ਬਈ ਬਾਜ਼ੀਆਂ 'ਚ ਪਹਿਲਾਂ ਵੀ ਜਿੱਤੇ ਹੈਗੇ, ਪਿਛਲੇ ਸਾਲ ਵੀ ਛੱਡੇ ਕਰੇ ਵੇ ਸਾਰੇ, ਦੇਖ ਸਕਦੇ ਹੋ। ਇਹ kabootar ਦੋਨੇ ਦੋਨੇ ਕਬੂਤਰੀਆਂ ਨਹੀਂ ਚੱਕ ਲਿਆ, ਚੱਕ ਲਿਆ। ਤੇ ਆਹ ਬਈ ਕਬੂਤਰੀਆਂ ਦੋਨੇ ਚਿੱਟੀਆਂ ਬਈ, ਡੱਬੀਆਂ ਨੋਕਾਂ ਇਹਨਾਂ ਦੀਆਂ ਦੋਨਾਂ ਦੀ, ਅੱਖਾਂ ਚਿੱਟੀਆਂ। ਤੇ ਇਹ ਵੀ ਬਾਈ ਪੂਰਾ ਸਿਰਾ ਕਬੂਤਰੀਆਂ, ਇਹ ਵੀ ਦਸ ਪਰ ਆ ਬਈ ਦੋਨੇ, ਨਵੇਂ ਪਰ ਆ ਬਈ। ਦੇਖ ਸਕਦੇ ਹੋ ਬਈ, ਆਹ ਵੀ ਦਸ ਪਰ ਆ ਬਈ, ਨਵੇਂ ਪਰ ਸਾਰੇ। ਦਵਾਈ ਲਾ ਕੇ ਬਈ ਕੱਢ ਸਕਦਾ ਬੰਦਾ ਇਹਨਾਂ ਨੂੰ, ਹਜੇ ਦਵਾਈ ਕੋਈ ਨਹੀਂ ਚਲਾਈ, ਕੰਨੀਆਂ ਚੜੀਆਂ ਹੀ ਬਈ ਇਹਨਾਂ ਦੀਆਂ। ਪੂਰੇ ਗਾਰੰਟੀ ਵਾਲੇ kabootar ਆ ਬਈ, ਜਿਹੜਾ ਭਰਾ ਲੈ ਕੇ ਜਾਊ ਬਾਜ਼ੀਆਂ ਛੱਡ ਸਕਦਾ ਬਈ ਆਰਾਮ ਨਾਲ। ਜਿੱਤ ਹਾਰ ਕਿਸਮਤ ਆ ਬਈ, ਤੇ ਪਰ ਉੱਡਣ ਦਾ ਵੀ ਪੂਰੀ ਗਾਰੰਟੀ ਹੋਊ, ਘਰੇ ਵੀ ਤੇ ਬਾਹਰ ਵੀ। ਤੇ ਆਹ ਬਈ kabootar ਆ, ਇਹ ਨਰ ਆ ਦੋਨੇ ਬਈ। ਪਹਿਲਾਂ ਆਪਾਂ ਮਦੀਨਾ ਦਿਖਾਈਆਂ ਸੀ। ਇਹ ਵੀ ਦੇਖ ਸਕਦੇ ਹੋ ਬਈ, ਬੈੱਡ ਦੇਖ ਸਕਦੇ ਹੋ kabootar ਦਾ, ਦੋਨੇ kabootar ਆ ਬਈ। ਪੂਰੇ ਚੰਗੇ ਜਾਨਵਰ ਆ ਬਈ, ਜਿਹੜਾ ਭਰਾ ਲੈ ਕੇ ਜਾਊ ਯਾਦ ਹੀ ਕਰੂ ਵੀ ਹਾਂ ਬਾਈ kabootar ਲੈ ਕੇ ਗਏ। ਪਹਿਲਾਂ ਵੀ ਆਪਾਂ ਬਈ ਜਿੰਨੇ ਵੀ ਬਾਈਆਂ ਨੂੰ ਦਿੱਤੇ ਆ, ਸਾਰਿਆਂ ਬਾਜ਼ੀਆਂ ਜਿੱਤੇ ਆ ਬਈ, ਬਾਜ਼ੀਆਂ ਉੱਡਿਆ ਬਾਈਆਂ ਕੋਲੇ ਵਧੀਆ। ਸਹੀ ਆ। ਇਹ ਸ਼ਾਖ ਆ ਬਾਈ।